ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਮਿੱਤਰੋ? ਤੇ ਤੁਹਾਡਾ ਯਾਰ ਲੈ ਕੇ ਆ ਗਿਆ ਤੁਹਾਡੇ ਲਈ ਇੱਕ ਹੋਰ ਘੈਂਟ ਫਨੀ ਜੀ ਵੀਡੀਓ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਤੇ ਮਿੱਤਰੋ, ਪਿਛਲੀ ਵੀਡੀਓ ਨੂੰ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ।
ਅਸੀਂ ਮਿਹਨਤਾਂ ਕਰੀਆਂ, ਮਿੰਨਤਾਂ ਨਹੀਂ ਕਰੀਆਂ, ਐਵੇਂ ਸਾਡੇ ਤੇ ਲੱਗਿਆ
माँ, मुझे काला क्यों बनाया?
आप भी ठीक करके देता हूँ।
हाँ, ठीक।
ਨਾ ਕਰੋ।
ਮਿਹਨਤਾਂ ਨੂੰ ਭੈਣ ਚੋ ਤੁਸੀਂ ਬਜਰੀ ਦੇ ਟਰੱਕ ਲਾਉਂਦੇ ਰਹੇ ਜੇ। ਭੋਰੀ ਚੱਲ, ਅਸੀਂ ਵੀ ਵਿਹਲੇ ਹੀ ਆ।
ਵੀਡੀਓ ਪਾਉਣ ਲੱਗਿਆ ਮੈਂ ਪੰਜਾਂ ਮਿੰਟਾਂ ਸਕਿੰਟਾਂ 'ਚ ਹੀ। ਜਿਹਨੂੰ ਵੀਡੀਓ ਵਧੀਆ ਲੱਗੀ ਹੋਵੇ, ਸ਼ੇਅਰ ਕਰ ਦਿਓ। ਹੁਣ ਧਾਕ ਤੇ ਆਉਣਗੀਆਂ, ਜਿਹਨੇ ਰੋਕਣਾ ਤਾਂ ਰੋਕ ਲਿਓ, ਜਿਹਨੇ ਨਹੀਂ ਵੀ ਰੋਕਣਾ ਤਾਂ ਵੀ ਰੋਕ ਲਿਓ।
ਭਰਾ ਮੇਰੇ, ਰਗੜੇ 'ਚ ਬਦਾਮ ਬਦੂਮ ਵੀ ਪਾ ਲਿਆ ਕਰ, ਨਿਰੀ ਬੂਟੀ ਦਿਮਾਗ ਨੂੰ ਖੁਸ਼ਕ ਕਰ ਦਿੰਦੀ ਆ। ਤੂੰ ਬੁੰਡ ਕਟਾਉਣੀ ਲੱਗਦਾ।
ਮੈਂ ਪਹਿਲਾਂ ਇਹੋ ਜਿਹੀਆਂ ਵੀਡੀਓ ਪਾਉਂਦਾ ਨਹੀਂ ਸੀ, ਹੁਣ ਪਾਬੰਦੀ ਲਾਉਣੀ ਪੈਣੀ ਆ। ਪਹਿਲਾਂ ਮੁੱਠੀ ਐਂ ਸੀ, ਹੁਣ ਮੁੱਠੀ ਐਂ ਹੋ ਗਈ ਆ। ਦੇਖ ਲਓ ਹੱਥ ਮੇਰਾ ਕਿਹੋ ਜਿਹਾ ਆ। ਜਿੱਦਣ ਇਹ ਫੜ ਗਿਆ ਨਾ, ਫਿਰ ਤਾਂ ਮੂੰਹ ਨਾਲ ਕੰਬਣ ਲਾ ਦੇਣਾ ਮੈਂ, ਸਮਝ ਗਏ? ਪੋਸਟ ਵੀ ਪਾਉਂਗਾ, ਰੀਲ ਵੀ ਪਾਉਂਗਾ, ਚੈੱਕ ਕਰਿਓ, ਜੇ ਵਧੀਆ ਲੱਗੀ ਹੋਵੇ ਸ਼ੇਅਰ ਕਰ ਦਿਓ।
ਮੈਨੂੰ ਸਾਰੀ ਸਮਝ ਲੱਗ ਗਈ ਆ, ਵੀਰ ਨਸ਼ਾ ਕਰਕੇ ਨਸ਼ਾ ਖਤਮ ਕਰਨਾ ਚਾਹੁੰਦਾ। ਮੰਨੋ ਚਾਹੇ ਨਾ ਮੰਨੋ, ਪੰਜਾਬ ਵਾਲੇ ਗਲਾਸ ਦਾ ਸਾਰਾ, ਇੱਥੇ ਕੈਨੇਡਾ, ਇੱਥੇ ਅਮਰੀਕਾ।
ਇਹੀ ਜਿਹੀ ਵੀਡੀਓ ਨੂੰ ਸਪੋਰਟ ਕਰਿਓ ਤੇ ਵੱਧ ਤੋਂ ਵੱਧ, ਕਿਉਂਕਿ ਹੁਣ ਦੁਨੀਆ ਤੇ ਨਸ਼ੇ ਨੂੰ ਅੱਗ ਮੈਂ ਲਾਉਣੀ ਆ, ਨਾ ਕਿ ਤੁਸੀਂ ਲਾਉਣੀ ਆ। ਪਹਿਲਾਂ ਮੈਂ ਪਿਆਰ ਨਾਲ ਸਮਝਾਉਂਗਾ, ਫਿਰ ਮੈਂ ਪਾਬੰਦੀ ਖੁਦ ਲਾਉਂਗਾ, ਠੀਕ ਆ? ਹਾਂ, ਹੁਣ ਜੇ ਜੱਟੋਂ ਮਟਣਾ ਨਾ, ਹੁਣ ਇਹ ਮੈਨੂੰ ਮੁੱਦਾ ਉਠਾਉਣਾ ਪੈਣਾ।
ਜੇ ਗੋਭੀ ਦੇ ਪਰੌਂਠੇ ਖਾਈਏ ਤਾਂ ਮੀਂਹ ਨੇ ਤਾਂ ਆਉਣਾ ਹੀ ਹੁੰਦਾ। ਘਰੋਂ ਨਿਕਲਿਆ ਸੀ ਜਲੰਧਰ ਨੂੰ, ਬੱਸ ਫੜ ਲਈ ਬਠਿੰਡੇ ਦੀ, ਉਹਨੇ ਲਾਤਾ ਮੋਗੇ, ਫਿਰ ਟਰਾਲੀ ਪਿੱਛੇ ਲਮਕ ਕੇ ਲੁਧਿਆਣੇ ਪਹੁੰਚ ਗਿਆ।
ਦੀ ਚੱਲਦੇ ਬੜੇ ਕੱਬੇ ਕਹਿੰਦੇ ਮੁੰਡੇ।
ਵਾਰੀ ਵੱਟਾ ਗੈਂਗ। ਗਿਆਨੀ ਭਰਾ, ਕੀ ਹੋਇਆ, ਮੋਢੇ ਨਵੇਂ ਪਵਾਏ ਆ?
ਮਾਝੇ ਵੱਲ ਦੇ ਆਖੇ ਵਾਲੀ ਘੂਰ ਨਾ।
ਹਸਤ ਮੈਥੂਨ ਗੈਂਗ। ਗਿਆਨੀ ਨੂੰ ਘਰ ਜਾ ਕੇ ਪੱਟ ਤੇ ਟਕੋਰ ਕਰਾਉਣੀ ਪੈਣੀ।
ਗਾਨਿਆਂ ਤੋਂ ਪਹਿਲਾਂ ਟੁੱਟ ਵੇ ਤੜਾਗੀਆਂ।
ਕਿਸੇ ਨੇ ਗਾਂਡ ਮਾਰ ਕੇ ਕਣਕ ਚ ਗੇਰਤਾ।
ਸ਼ਗਨਾਂ ਦੇ ਫੜੇ।
ਬੁੰਡ ਮਾਰ ਕੇ ਵੇਖ ਲੈ, ਕੀ ਪਤਾ ਜਿਉਂਦਾ ਹੋ ਜੇ। ਲੱਗਦਾ ਕਿਸੇ ਨੇ ਤਸੱਲੀ ਬਖਸ਼ ਕੰਮ ਕੀਤਾ ਵਾ।